ਜੀ ਮਾਨਯੋਗ ਡੀਜੀਪੀ ਸਾਹਿਬ ਦੇ ਡੀਜੀਪੀ ਸਾਹਿਬ ਦੇ ਹੁਕਮਾਂ ਅਨਾਰ ਸਾਡੇ ਐਸਐਸਪੀ ਸਾਹਿਬ ਦੇ ਦੇਸ਼ਾਂ ਨਿਰਦੇਸ਼ ਤੇ ਜਿਹੜੀ ਨਸ਼ਾ ਖਿਲਾਫ ਮੈਂ ਵੇਢੀ ਗਈ ਜਿਸ ਦੇ ਦੌਰਾਨ ਸਾਡੇ ਐਸਐਚਓ ਕਲਾਨੌਰ ਸਰਵਜੀਤ ਸਿੰਘ ਹੋਣਾਂ ਨੇ ਇੱਕ ਦਵਾਨੇ ਗਸ਼ਤ ਤੇ ਚੰਡੂ ਬਡਾਲਾ ਪਿੰਡ ਦੇ ਜੋਗਨਪੀਤ ਸਿੰਘ son of ਕਸ਼ਮੀਰ ਸਿੰਘ ਨੂੰ ਸ਼ੱਕ ਦੇ ਬਨਾਵਾਂ ਦੇ ਕਾਬੂ ਕੀਤਾ ਸੀ ਉਹ ਬਾਅਦ ਦੇ ਵਿੱਚ ਉੱਥੇ ਡੀਐਸਪੀ ਅਜੇ ਇੱਕ ਮਰਜ਼ੀ ਦੀ ਹਾਜ਼ਰੀ ਦੇ ਵਿੱਚ ਉਹਦੀ ਚੈਕਿੰਗ ਕਰਨ ਤੇ ਉਹਦੇ ਕੋਲ 5-500 ਗ੍ਰਾਮ ਦੇ ਦੋ ਪੈਕੇਟ ਹੈਰੋਇਨ ਬਰਾਮਦ ਹੋਈ ਸੀ ਜਿੱਤੇ ਅਸੀਂ ਇੱਕ ਇੱਕ ਨੰਬਰ ਐਫਆਰ ਜਿਹੜੀ ਆ 2025 ਦੀ ਕਲਾਨੋ ਥਾਣੇ ਜਿਹੜੀ ਰਜਿਸਟਰ ਕੀਤੀ ਇਹ ਹੈਰੋਇਨ ਕਿੱਥੋਂ ਆਈ ਸੀ ਇਹ ਹੈਰੋਇਨ ਤੇ ਪਾਕਿਸਤਾਨ ਤੋਂ ਆਈ ਸੀ ਇਹਦਾ ਜਿਹੜਾ ਇਹਦੇ ਵਿੱਚ ਅਸੀਂ ਇੱਕ ਹੋਰ ਇਹਦੇ ਵਿੱਚ ਮਨਜੋਤ ਸਿੰਘ ਨਾਮ ਦਾ ਇੱਕ ਜਿਹੜਾ ਭਗੋੜਾ ਆ ਲੜਕਾ ਉਦੇ ਉਹ ਉਹਨੂੰ ਹੀ ਨਤੀਜੇ ਨਾਮਜ਼ਦ ਕੀਤਾ ਹੈ ਉਹਦੇ ਡਰੈਫਟ ਲਿੰਕ ਸੀ ਉਹਨੇ ਬਣਾਏ ਸੀ ਇਤੇ ਪਾਰ ਤੇ ਉਥੋਂ ਪਰ ਵੀ ਆਈ ਹੈ ਹੋਈ ਤੇ ਡਰੋਨ ਨਹੀਂ ਆਈ ਹੈ ਹਾਂ ਆਇਆ ਡਰੋਨ ਨਹੀਂ ਆਈ ਹੈ ਅੱਗੇ ਬਾਕੀ ਤਰਤੀਸ ਜਾਰੀ ਹੈ ਬੈਕਵਰਡ ਬੈਕਵਰਡ ਲਿੰਕਸ ਤੇ ਇਹਦੇ ਪਾਕਿਸਤਾਨ ਨੇ ਬਣਨੇ ਅੱਗੇ ਅੱਗੇ ਅਜੇ ਇਹਨਾਂ ਨੇ ਦੇਣੀ ਸੀ ਉਤੋਂ ਪਹਿਲਾਂ ਇਹਨਾਂ ਨੂੰ ਕਬੂਲ ਰਿਕਾਰਡ ਇਹਨਾਂ ਦਾ ਰਿਕਾਰਡ ਅਜੇ ਜਿਹੜਾ ਜੋਬਨ ਪ੍ਰੀਤ ਸਿੰਘ ਦਾ ਜਿਹੜਾ ਰਿਕਾਰਡ ਹੈ ਉਹ ਫਰਸ਼ਮ ਕਰਨਾ ਇਤੇ ਦਰਜ ਹੋਇਆ ਇਹਦੇ ਬਿਛੇ ਕੋ ਪਹਿਲਾਂ ਵੀ ਗੱਲਬਾਤ ਚੜ੍ਹੀ ਚੜ੍ਹੀ ਚੜ੍ਹ ਚੁੜ ਕਰਦਾ ਸੀ ਪਿੱਛਾ ਕਰਦਾ ਸੀ ਹਾਂ ਉਹੀ ਜਿਹੜੇ ਸਾਈਬਰ ਦੀ ਇਹ ਮਦਦ ਲੈ ਰਹੇ ਉਹਦੇ ਵਾਸਤੇ ਅਸੀਂ 4 ਦਿਨ ਦਾ ਇਹਨਾਂ ਦਾ ਰਿਮਾਂਡ ਅਸਰ ਕੀਤਾ ਤੇ ਉਹ ਇਹਦੇ ਪੁਸ਼ਕੀਸ਼ ਦੇ ਵਿੱਚ ਇਹ ਦਰਾਨੇ ਤਖਸੀਦ ਜਿਹੜੀ ਗੱਲ ਅੱਗੇ ਲਿਆਉਗੀ ਲਿਆਂਦੀ ਜਾਊਗੀ ਜਿਹੜੀਆਂ ਗ੍ਰਿਫਤਾਰ ਕੀਤੀ ਗਈਆਂ ਇਹ ਨੋਚਲ ਕਿ ਨੋਲਮੈਂਟ ਹੈਗੀ ਦੀ ਇਹ ਇਹਦੀ ਕੋਈ ਤੇ ਬਰਾਮਦਗੀ ਹੋਈ ਹੈ ਨਾ ਜੋਨਪ੍ਰੀਤ ਸਿੰਘ ਕੋਲ ਤੇ ਮੌਕੇ ਤੇ ਜਦੋਂ ਇਹ ਲੈ ਕੇ ਜਾ ਰਿਹਾ ਸੀ ਤੈਨੂੰ ਛੱਟ ਤੇ ਬਰਾਮਦ ਤੇ ਜਦੋਂ ਕਬਜ਼ਾ ਕੀਤਾ ਤੇ ਇਹਦੇ ਕੋਈ ਬਰਾਮਦਗੀ ਹੋਈ ਅਸਾਈਨਮੈਂਟ ਉਹਦੀ ਸੀ ਹਾਂ ਅਸਾਈਨਮੈਂਟ ਜਿਹੜੀ ਨਾਲ ਇਹ ਵੀ ਸਾਂਝੀ ਤੋਂ ਉੱਤੇ ਅੱਗੇ ਇਹਨਾਂ ਦੇ ਵਰਤਰੀ ਸੀ ਪਰ ਉਸ ਤੋਂ ਪਹਿਲੇ ਹੀ ਕਾਬੂ ਆ ਗਏ ਤੇ ਲੱਗ ਚੇ ਵੇ ਦੇ ਬੁੱਦੇ ਚੱਕ ਦਸਪਲਾਈ ਕਰਦੇ ਨਹੀਂ ਨਹੀਂ ਅਜੇ ਇਹਨਾਂ ਨੇ ਅਜੇ ਸਪਲਾਈ ਦਾ ਤੇ ਪੁਛ ਪਿਛ ਦੇ ਵਿੱਚ ਜੋ ਅੱਗੇ ਆਊਗੀ ਗੱਲ ਉਹ ਦਸੀ ਇਹ ਲੋਕ ਤਾਂ ਪਹਿਲੇ ਵੀ ਕਰਦੇ ਰਹੇ ਸਨ ਹਾਂ ਛੋਟੇ ਮੋਟੇ ਲੈਵਲ ਤੇ ਇਹਨਾਂ ਨੇ ਕੀਤਾ ਆ ਪਰ ਉਹ ਅਜੇ ਸਾਡੇ ਨਹੀਂ ਆਇਆ ਰੇਂਜ ਦੇ ਵਿੱਚ ਹੁਣ ਜਦੋਂ ਆਇਆ ਤੇ ਫਿਰ ਇਸ ਤਰ੍ਹਾਂ ਦਾ ਗੱਲ ਬਾਰਡਰ ਯੂਨਿਟ ਨਾਲ ਲੱਗਦੇ ਇਹ ਹੀ ਹੈਗਾ ਵਾ ਉੱਥੇ ਕਿਤੋਂ ਦੀ ਗਸ਼ਤ ਕੀਤੀ ਜਾ ਰਹੀ ਜਿਹੜੀ ਅਜੇ ਹੀ ਹੈ ਨਿਊਟਲ ਸਪੈਸ਼ਲ ਪੈਟਰੋਲਿੰਗ ਕਰ ਰਹੇ ਆ ਉੱਥੇ ਅਸੀਂ ਜਿਹੜੇ ਆਪਣੀ ਨਾਕੇ ਬੱਦੀ ਮਜ਼ਬੂਤ ਕੀਤੀ ਆ ਹੋਰ ਉਹਨੂੰ ਇਨਸਟੈਂਸ਼ਨ ਕੀਤਾ ਹੈ ਉੱਥੇ ਰਜਿਸਟ ਕੀਤੀ ਜਾ ਰਹੀ ਹੈ ਸਾਰੇ ਇਲਾਕੇ ਦੇ ਨਾਲ ਨਾਲ ਬਾਰਡਰ ਦੇ ਰਜਿਸਟ੍ਰ